ਭਾਜੀ, ਕੀ ਕਹਿਣਾ ਚਾਹੁੰਦੇ ਆ? ਸਹੀ ਹੈ ਕਿ ਗਲਤ ਹੈ ਇਹ?
ਸੁੱਟੋ ਤੁਸੀਂ ਪਰੇ ਸੁੱਟੋ, ਬਿਲਕੁਲ ਗਲਤ ਗੱਲ ਵਾ ਤੇ।
ਪਾਪਾ ਜੀ, ਸਹੀ ਹੈ ਗਲਤ ਹੈ? ਦੇਖੋ, ਮਾਤਾ ਜੀ ਬੈਠੇ ਤੇ ਖਾ ਰਹੇ ਆ 50-50 ਰੁਪਏ ਦੀਆਂ ਪਲੇਟਾਂ ਨੇ। ਮਾਤਾ ਜੀ, ਕੀ ਕੀ ਪ੍ਰੋਬਲਮ?
ਆ ਗੰਦ ਆ, ਕਿਸੇ ਕੰਮ ਦਾ ਖਾਣਾ ਨਹੀਂਗਾ।
ਆ ਤੁਸੀਂ ਦੇਖ ਸਕਦੇ ਹੋ, ਦੁਕਾਨ ਦੇ ਅੰਦਰ ਦੇ ਹਾਲਾਤ ਦੇਖੋ ਤੁਸੀਂ, ਕਿਸ ਤਰ੍ਹਾਂ ਆ ਕੂੜਾ ਜਿਹੜਾ ਇੱਥੇ ਢੇਰ ਲੱਗਾ ਹੋਇਆ। ਭਾਈ, ਦੱਸੋ ਆ ਕੀ ਆ?
ਇਹ ਬਿਲਕੁਲ ਹੈ ਹੀ ਗੰਦ ਖਵਾਉਣ ਦੇ ਲੋਕਾਂ ਨੂੰ, ਤੇ ਆਹ ਜੇ ਤੁਸੀਂ ਆਏ ਤੇ ਭੱਜ ਭੱਜ ਕੇ ਸਫਾਈਆਂ ਡਾਬੇ ਗੰਦ।
ਆ ਸਾਰਾ ਓਪਨ ਦੇ ਵਿੱਚ ਸਮਾਨ ਰੱਖਿਆ ਹੋਇਆ ਸਾਰਾ ਇਹਨਾਂ ਨੇ, ਕੋਈ ਵੀ ਸੇਫਟੀ ਨਹੀਂ ਹੈ ਇੱਥੇ। ਆ ਦੇਖੋ, ਭਟੂਰੇ, ਛੋਲੇ, ਬ੍ਰੈਡ ਪੀਸ, ਆ ਪਰੌਂਠੇ ਵੀ, ਆ ਪਰੌਂਠੇ ਦੇਖੋ, ਆ ਪਰੌਂਠੇ ਆ ਦੇਖੋ, ਇੱਦਾਂ ਹੀ ਰੱਖੇ ਹੋਏ ਤਾਂ ਲੋਕਾਂ ਨੂੰ ਇਹੀ ਗੰਦ ਖਿਲਾਣਾ ਇਹਨਾਂ ਨੇ। ਕੋਈ ਵੀ ਹੈਲਥ ਡਿਪਾਰਟਮੈਂਟ ਦਾ ਇੱਥੇ ਬੰਦਾ ਨਹੀਂ ਪਹੁੰਚਦਾ। ਉਹਨਾਂ ਨੇ ਸਿਰਫ ਦੀਵਾਲੀ ਦੁਸ਼ਹਿਰੇ ਤੇ ਹੀ ਠੇਕਾ ਲਿੱਤਾ ਕਿ ਦੀਵਾਲੀ ਦੁਸ਼ਹਿਰੇ ਤੇ ਹੀ ਚੈਕਿੰਗ ਕਰਨੀ ਜਾ ਕੇ। ਆ ਤੁਸੀਂ ਦੇਖ ਸਕਦੇ ਹੋ, jalandhar ਦੇ ਬੱਸ ਸਟੈਂਡ ਦਾ ਪੂਰਾ ਬੇੜਾ ਗਰਕ ਕਰਤਾ ਇਹਨਾਂ ਲੋਕਾਂ ਨੇ। ਇਹ ਨੰਗਾ ਹੀ ਸਾਰਾ ਸਮਾਨ ਪਿਆ ਵਾ। ਆਹ ਕੂੜੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਵਾ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹਨਾਂ ਦੇ ਡਸਟਬਿਨ ਵੀ ਭਰੇ ਹੋਏ ਆ।
ਬਈ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਇੱਧਰ ਦੇਖੋ, ਇਹ ਲੁੱਟ ਤੇ ਇਹਨਾਂ ਨੇ ਪੂਰੀ ਮਚਾਈ ਹੋਈ ਆ, ਪਰ ਇਹ ਹੈ ਕਿ ਜੇ ਇਹਨਾਂ ਨੇ ਲੁੱਟ ਮਚਾਈ, ਇਹਨਾਂ ਦਾ ਫਰਜ਼ ਬਣਦਾ ਵਾ, ਬਾਈ ਇਹਨਾਂ ਦਾ ਫਰਜ਼ ਬਣਦਾ ਵਾ ਕਿ ਅਸੀਂ ਆਪਣੀ ਸਾਫ ਸਫਾਈ ਰੱਖੀਏ, ਠੀਕ ਹੈ।
ਪਾਪਾ ਜੀ, ਕੀ ਕਹਿਣਾ ਚਾਹੁੰਦੇ? ਨੰਗਾ ਹੀ ਸਮਾਨ ਸਾਰਾ ਰੱਖਿਆ ਇਹਨਾਂ ਨੇ ਇੱਥੇ।
ਬਹੁਤ ਮਾੜੀ ਗੱਲ ਹੈ।
ਪੈਸੇ ਪੂਰੇ ਦਿੰਦੇ ਆਪਾਂ ਇਹਨਾਂ ਨੂੰ?
ਬਿਲਕੁਲ।
ਫੇਰ ਗੰਦ ਕੱਲੀ ਖਿਲਾਉਂਦੇ ਲੋਕਾਂ ਨੂੰ ਇਹ।
ਬਿਮਾਰੀ ਦਾ ਘਰ ਆ।
ਆ ਦੇਖੋ, ਪੂਰਾ ਜਿਹੜਾ ਗੰਦ ਪਿਆ ਹੋਇਆ ਵਾ, ਕੋਈ ਵੀ ਜ਼ਿੰਮੇਵਾਰ ਨਹੀਂ ਇੱਥੇ, ਕੋਈ ਵੀ ਸਫਾਈ ਨਹੀਂ ਆ। ਖਾਹੀ ਬੰਦਾ ਲੰਗਾ ਹੀ ਲੰਗਾ ਹੀ ਬੰਦਾ ਸਫ਼ਰ ਕਰਦਾ ਡੇਲੀ ਇੱਥੇ, ਗੰਦ ਖਿਲਾਉਂਦੇ ਲੋਕੀ ਇੱਥੇ ਲੋਕਾਂ ਨੂੰ।
ਕਿੱਥੇ ਜਾਂਦੇ ਇੰਨੇ ਫੰਡ? ਨਹੀਂ, ਇੰਨੇ ਫੰਡ ਜਿਹੜੇ ਕਿੱਥੇ ਜਾਂਦੇ ਸਰਕਾਰ ਦੇ? ਉਹੀ ਤੇ ਗੰਦ ਖਲਾਉਂਦੇ ਆਹ ਦੁਕਾਨ ਕੇ ਦੇ ਵੜ ਜਾਓ, 15 20 ਬੱਚਿਆਂ ਦਾ ਰੇਟ ਵੱਧ ਲਾ ਦੇਣਾ, ਬੰਦਿਆਂ ਵਾਲੀ ਗੱਲ ਆ ਕੋਈ?
jalandhar ਬੱਸ ਸਟੈਂਡ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਸਕਦੇ ਹਾਂ, ਕਿਸ ਤਰ੍ਹਾਂ ਜਿਹੜੀ ਸੇਫਟੀ ਇੱਥੇ ਦਿਖਾਣ ਆਏ ਤੁਹਾਨੂੰ, ਕਿਸ ਤਰ੍ਹਾਂ ਲੋਕਾਂ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ। ਆਹ ਦੇਖੋ, ਆਹ ਸਾਰਾ ਓਪਨ ਦੇ ਵਿੱਚ ਸਮਾਨ ਰੱਖਿਆ ਹੋਇਆ ਸਾਰਾ ਇਹਨਾਂ ਨੇ, ਕੋਈ ਵੀ ਸੇਫਟੀ ਨਹੀਂ ਹੈ ਇੱਥੇ। ਆਹ ਦੇਖੋ, ਭਟੂਰੇ, ਛੋਲੇ, ਬ੍ਰੈਡ ਪੀਸ, ਆਹ ਪਰੌਂਠੇ ਵੀ, ਆਹ ਪਰੌਂਠੇ ਦੇਖੋ, ਆਹ ਪਰੌਂਠੇ ਆ ਦੇਖੋ, ਏਦਾਂ ਹੀ ਰੱਖੇ ਹੋਏ ਤਾਂ ਲੋਕਾਂ ਨੂੰ ਇਹੀ ਗੰਦ ਖਿਲਾਣਾ ਇਹਨਾਂ ਨੇ। ਤੇ ਅੱਗੇ ਵੀ ਦਿਖਾਣੇ ਤੁਹਾਨੂੰ। ਆਹ ਦੇਖੋ, ਆਹ ਦੇਖੋ ਕਿਸ ਤਰ੍ਹਾਂ ਇਹ ਨੰਗਾ ਹੀ ਜਿਹੜਾ ਸਮਾਨ ਇਹਨਾਂ ਨੇ ਰੱਖਿਆ ਹੈ। ਕੋਈ ਵੀ ਇੱਥੇ ਦੇਖਣ ਵਾਲਾ ਨਹੀਂ ਹੈ, ਫੂਡ ਇੰਸਪੈਕਟਰ ਨਹੀਂ ਹੈ ਇੱਥੇ ਕੋਈ। ਕਿਸ ਤਰ੍ਹਾਂ ਇੱਥੇ ਨੰਗਾ ਸਮਾਨ ਰੱਖਿਆ। ਆ ਦੇਖੋ, ਹੁਣ ਸਾਨੂੰ ਦੇਖ ਕੇ ਇਹ ਕੱਪੜਾ ਦੇਣ ਲੱਗ ਪਏ ਆ। ਭਾਈ ਸਾਹਿਬ, ਪਹਿਲੇ ਕਿਉਂ ਨਹੀਂ ਰੱਖਾ ਥਾ?
ਉਹ ਸਰ, ਆ ਵੀ ਥੋੜੀ ਦੇਰ ਪਹਿਲੇ ਰੱਖਿਆ ਸੀ ਸਰ।
ਇੱਧਰਲੀ ਸਾਈਡ। ਪਹਿਲੇ ਕਿਉਂ ਨਹੀਂ ਰੱਖਿਆ ਜੀ?
ਉਹ ਰੱਖਿਆ ਸੀ ਸਰ, ਉਹ धोने के लिए दिया था ना।
ਆ ਦੇਖੋ, ਆ ਵੀ ਦਿਖਾਣੇ ਤੁਹਾਨੂੰ। ਆ ਸਾਨੂੰ ਦੇਖ ਕੇ ਇਹਨਾਂ ਨੇ ਸਾਰੇ ਕੱਪੜੇ ਰੱਖ ਲਏ ਆ। ਭਾਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕੀ ਕਹਿਣਾ ਚਾਹੁੰਦਾ?
ਹੈ ਯਾਰ, ਕੋਈ ਸੇਫਟੀ ਨਹੀਂ ਵਰਤ ਰਹੇ ਤੁਸੀਂ, ਨਾ ਕੋਈ ਗਲਵਜ਼ ਪਾਇਆ ਹੈ, ਨਾ ਕੋਈ ਵਾਲਾਂ ਤੇ ਤੁਸੀਂ ਕੈਪ ਪਾਈ ਹੋਈ ਹੈ।
ਕੋਈ ਨਹੀਂ ਯਾਰ,
ਹੈ ਲੋਕੀ ਪੈਸੇ ਪੂਰੇ ਦੇ ਕੇ ਜਾਂਦੇ ਤੁਹਾਨੂੰ?
आगे से डालेंगे ਸਰ। ਸਹੀ ਗੱਲ ਹੈ ਭਾਈ।
ਦਿੰਦੇ ਆ ਕਿ ਨਹੀਂ ਦਿੰਦੇ?
ਦਿੰਦੇ ਆ।
1 ਰੁਪਿਆ ਘੱਟ ਕਰਦੇ ਤੁਸੀਂ ਕਿਤੇ ਕੋ?
ਨਹੀਂ, ਕਿਉਂ ਨਹੀਂ ਕੱਟ ਕਰਦੇ ਭਾਈ ਜੀ, ਕੱਟ।
ਹੈ ਹੁਣ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਪੂਰਾ ਜਿਹੜਾ ਹੁਣ ਆ ਕਵਰ ਕਰਤਾ, ਪਰ ਪਰੌਂਠੇ ਹਜੇ ਵੀ ਨੰਗੇ ਪਏ ਆ। ਅੱਗੇ ਵੀ ਦਿਖਾਣੇ ਆਇਓ ਤੁਹਾਨੂੰ। ਆ ਦੇਖੋ, ਸਾਰਿਆਂ ਨੇ ਹੁਣ ਸਾਨੂੰ ਦੇਖ ਕੇ ਜਿਹੜਾ ਵਾ ਉਹ ਆ ਕਵਰ ਕਰ ਲਿਆ ਵਾ।
ਇਹ ਸਾਰੇ ਇਹਨਾਂ ਨੇ ਹੁਣ ਸਾਨੂੰ ਦੇਖ ਕੇ ਜਿਹੜੇ ਕੱਪੜੇ ਰੱਖ ਲਏ ਆ ਉੱਪਰ, ਕਿਸ ਤਰ੍ਹਾਂ ਇਹ ਲੋਕਾਂ ਨੂੰ ਜਿਹੜਾ ਗੰਦ ਖਿਲਾ ਰਹੇ ਆ ਇੱਥੇ। ਭਾਜੀ, ਕੀ ਕਹਿਣਾ ਚਾਹੁੰਦੇ ਹੋ? ਸਾਨੂੰ ਦੇਖ ਕੇ ਤੁਸੀਂ ਆ ਸਾਰੇ ਕੱਪੜੇ ਢੱਕ ਲਏ ਹੁਣ।
ਮਾਲ ਢੱਕਿਆ ਦੇਖੋ ਪਹਿਲੇ।
ਨਹੀਂ, ਨਾ ਤੁਹਾਡੇ ਕੋਲ ਗਲਵਜ਼ ਆ ਕੋਈ, ਨਾ ਤੁਸੀਂ ਕੈਪ ਲਿੱਤੀ ਸਿਰ ਤੇ ਕੋਈ। ਦੱਸੋ ਭਾਜੀ, ਬੋਲੂਗੇ ਕੁਛ?
ਦੇਖੋ, ਮਾਲ ਢੱਕਿਆ ਦਾ ਪਹਿਲਾਂ, ਇਹ ਕੱਪੜੇ ਰੱਖੇ ਦੇ ਉੱਪਰ।
ਭਾਜੀ, ਮੈਂ ਤੁਹਾਨੂੰ ਖੁਦ ਦੇਖਿਆ ਢੱਕਦੇ ਨੂੰ। ਤੇ ਅੱਗੇ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਤੁਹਾਨੂੰ ਕਿਸ ਤਰ੍ਹਾਂ ਲੋਕਾਂ ਨੂੰ ਜਿਹੜਾ ਬੱਸ ਸਟੈਂਡ ਦੇ ਉੱਤੇ ਗੰਦ ਖਿਲਾਇਆ ਜਾ ਰਿਹਾ ਇੱਥੇ। ਕੋਈ ਵੀ ਆ ਦੇਖ ਸਕਦੇ ਹੋ ਕਿਸ ਤਰ੍ਹਾਂ ਇਹਨਾਂ ਨੇ ਹੁਣ ਸਾਨੂੰ ਦੇਖ ਕੇ ਮੀਡੀਆ ਨੂੰ ਜਿਹੜਾ ਇੱਥੇ ਆ ਭਾਂਡੇ ਵੀ ਦੇਖੋ, ਇੱਧਰ ਆਓ ਦਿਖਾਓ। ਆ ਭਾਂਡੇ ਵੀ ਦੇਖੋ ਨੰਗੇ ਹੀ ਰੱਖੇ ਹੋਏ ਇਹਨਾਂ ਨੇ ਇੱਥੇ। ਕੋਈ ਵੀ ਹੈਲਥ ਡਿਪਾਰਟਮੈਂਟ ਦਾ ਇੱਥੇ ਬੰਦਾ ਨਹੀਂ ਪਹੁੰਚਦਾ। ਉਹਨਾਂ ਨੇ ਸਿਰਫ ਦੀਵਾਲੀ ਦੁਸ਼ਹਿਰੇ ਤੇ ਹੀ ਠੇਕਾ ਲਿੱਤਾ ਕਿ ਦੀਵਾਲੀ ਦੁਸ਼ਹਿਰੇ ਤੇ ਹੀ ਚੈਕਿੰਗ ਕਰਨੀ ਜਾ ਕੇ। ਆਇਓ, ਅੱਗੇ ਦਿਖਾਣੇ ਤੁਹਾਨੂੰ ਹੋਰ। आप बनाते हो? आप बनाते हो? आपकी दुकान है? किसकी दुकान है?
ये अंदर मालक बैठे हुए हैं।
ले आओ बाहर, बुलाओ मालक को, बुलाओ मालक को, बुला के लाओ।
मालक अंदर बैठे हुए हैं,
बुलाओ तो सही, मालक को बुला के लाओ।
वो दफ्तर बैठे सर।
फोन लगाओ, फोन लगाओ उनको।
अंदर बैठे हैं मालक सर, उन्होंने ਗੱਲ।
ਇਹ ਇਹਨਾਂ ਦੀ ਹੀ ਦੁਕਾਨ ਆ ਤੇ ਕਹਿੰਦੇ ਮਾਲਕ ਅੰਦਰ ਬੈਠੇ ਆ ਤੇ ਨਾ ਤਾਂ ਕੋਈ ਇਹਨਾਂ ਦੇ ਸੇਫਟੀ ਵਰਤੀ ਇੱਥੇ, ਨਾ ਕੋਈ ਗਲਵਜ਼ ਪਾਉਂਦੇ ਆ। ਲੱਖਾਂ ਹੀ ਬੰਦਾ ਜਿਹੜਾ jalandhar ਤੋਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਾਂਦਾ ਵਾ ਡੇਲੀ। ਇਹ ਉਹਨਾਂ ਨੂੰ ਪੈਸੇ ਵੀ ਜ਼ਿਆਦਾ ਲੈਂਦੇ, ਉਹਨਾਂ ਦੇ ਕੋਲੋਂ ਕੋਲਡ ਡਰਿੰਕ ਦੇ ਪੈਸੇ ਵੀ ਜ਼ਿਆਦਾ ਲੈਂਦੇ ਆ ਤੇ ਲੋਕਾਂ ਨੂੰ ਗੰਦ ਖਿਲਾਉਂਦੇ ਇੱਥੇ। आपने हमें देख के ये ढक लिया है सारा।
पहले भी ढका हुआ हम।
कब से ढक रहे हो?
सुबह से ढक के रखे हैं।
सुबह से ढक रहे हो? अच्छा।
हमको खुला नहीं छोड़ते हैं, हमारा इसको काम नहीं है।
ਅੰਦਰ ਆਇਓ। ਹੁਣ ਤੁਹਾਨੂੰ ਹਾਲਾਤ ਦਿਖਾਣੇ ਅੰਦਰ ਦੇ ਅਸੀਂ ਕਿਸ ਤਰ੍ਹਾਂ। ਹੁਣ ਦੂਸਰੀ ਸਾਈਡ ਵੀ ਤੁਹਾਨੂੰ ਦਿਖਾ ਦਿੰਨੇ ਆ। ਭਈਆ, ਹਾਂਜੀ।
ਆ 50-50 ਰੁਪਏ ਦੇ ਤੇ ਆ ਕੀ ਦਿੱਤਾ ਹੈ?
ਆ ਦੇਖੋ, ਮਾਤਾ ਜੀ ਬੈਠੇ ਤੇ ਖਾ ਰਹੇ ਆ 50-50 ਰੁਪਏ ਦੀਆਂ ਪਲੇਟਾਂ ਨੇ। ਮਾਤਾ ਜੀ, ਕੀ ਕੀ ਪ੍ਰੋਬਲਮ ਕੀ ਹੈ?
ਆ ਗੰਦ ਆ, ਕਿਸੇ ਕੰਮ ਦਾ ਖਾਣਾ ਨਹੀਂਗਾ।
ਇੱਧਰਲੀ ਸਾਈਡ ਆਓ ਭਾਈ। ਆ ਦੇਖ ਸਕਦੇ ਹੋ 50 ਰੁਪਏ ਦੀ, 50 ਰੁਪਏ ਦੀ ਪਲੇਟ ਜਿਹੜੀ ਦਿੱਤੀ ਹੈ। ਮਾਤਾ ਜੀ, ਕੀ ਪ੍ਰੋਬਲਮ ਆਈ ਤੁਹਾਨੂੰ?
ਸਾਰਾ ਕੋ ਨਾ ਕੁਝ ਖਾਣੇ ਆ, ਨਾ ਕੋਈ ਪੂਰਾ ਸਮਾਨ ਨਹੀਂਗਾ, ਨਾਲੇ ਕਿਸੇ ਕੰਮ ਦੀ ਸਬਜ਼ੀ ਨਹੀਂ ਗੀ, ਰੋਟੀ ਪੂੜੀਆਂ ਵੀ।
ਆਹ ਕਿੰਨੀਆਂ ਮਾਰ ਕੇ ਕੀਤਾ ਨਾ ਉਹ।
ਆ ਤੁਸੀਂ ਦੇਖ ਸਕਦੇ ਹੋ jalandhar ਦੇ ਬੱਸ ਸਟੈਂਡ ਦਾ ਪੂਰਾ ਬੇੜਾ ਗਰਕ ਕਰਤਾ ਇਹਨਾਂ ਲੋਕਾਂ ਨੇ। ਮੈਂ ਤੁਹਾਨੂੰ ਹੋਰ ਵੀ ਦਿਖਾਣਾ ਚੀਜ਼ਾਂ।
ਆਹ ਹੁਣੇ ਹੁਣੇ ਸਫਾਈ ਕੀਤੀ।
ਆ ਦੇਖੋ, ਆ ਕਿਸ ਤਰ੍ਹਾਂ jalandhar ਬੱਸ ਸਟੈਂਡ ਦੀ ਇਹਨਾਂ ਨੇ ਗੰਦ ਪਾਇਆ ਹੈ ਦੁਕਾਨਦਾਰਾਂ ਨੇ ਇੱਥੇ। ਇੱਕ ਹੋਰ ਦੁਕਾਨ ਤੁਹਾਨੂੰ ਦਿਖਾ ਦਿੰਦੇ ਆ, ਇੱਥੇ ਨੰਗਾ ਹੀ ਸਮਾਨ ਆ। ਦੇਖੋ, ਆ ਵੀ ਨੰਗਾ ਹੀ ਰੱਖਿਆ ਹੋਇਆ ਹੈ। ਤੇ ਆਹ ਦੇਖੋ, ਆ ਸਾਡੀ ਪੈਟੀ ਆ, ਆ ਸਮੋਸਾ ਨੰਗੇ ਹੀ ਰੱਖੇ ਹੋਏ ਆ, ਬ੍ਰੈਡ ਪੀਸ ਆ ਤੇ ਆ ਸਾਡੇ ਭਟੂਰੇ ਆ। ਦੇਖੋ, ਆ ਤੁਹਾਨੂੰ ਕਲੋਜ਼ ਕਰਕੇ ਤਸਵੀਰਾਂ ਦਿਖਾ ਰਿਹਾ ਮੈਂ jalandhar ਬੱਸ ਸਟੈਂਡ ਦੀਆਂ। ਆਹ ਦੇਖੋ ਜੀ, ਆ ਪਰੌਂਠੇ ਰੱਖੇ ਹੋਏ ਆ। ਇਹ ਨੰਗਾ ਹੀ ਸਾਰਾ ਸਮਾਨ ਪਿਆ ਵਾ। ਹੈਲਥ ਡਿਪਾਰਟਮੈਂਟ ਇੱਥੇ ਕੋਈ ਨਹੀਂ ਪਹੁੰਚਦਾ। ਭਾਈ, ਦੁਕਾਨ ਆਪਣੀ ਆ ਇਹ? ਦੁਕਾਨ ਕਿਹਦੀ ਆ ਇਹ? ਇੱਧਰ ਪਰੇ ਹੋ, ਬਾਹਰ ਆ। ਆ ਤੁਸੀਂ ਦੇਖ ਸਕਦੇ ਹੋ, ਦੁਕਾਨ ਦੇ ਅੰਦਰ ਦੇ ਹਾਲਾਤ ਦੇਖੋ ਤੁਸੀਂ ਕਿਸ ਤਰ੍ਹਾਂ ਆ ਕੂੜਾ ਜਿਹੜਾ ਇੱਥੇ ਢੇਰ ਲੱਗਾ ਹੋਇਆ। ਆ ਦੇਖੋ, ਆ ਦੇਖੋ, ਲੋਕਾਂ ਨੂੰ ਬਿਮਾਰ ਕਰਦੇ ਆ। ਆ ਇੱਕ ਕੈਮਰਾ ਮਾਰੋ ਇੱਧਰ। ਆ ਦੇਖੋ, ਆ ਦੇਖੋ, ਕੌਣ ਜ਼ਿੰਮੇਵਾਰ ਹੈ ਇਹਦਾ ਦੱਸੋ? ਕੌਣ ਜ਼ਿੰਮੇਵਾਰ ਹੈ ਇਸਕਾ?
कोई नहीं।
ਕੌਣ ਜ਼ਿੰਮੇਵਾਰ ਹੈ?
सर, मैं क्या हुआ?
ਦੇਖੋ, ਆ ਦਿਖਾਣੇ ਤਸਵੀਰਾਂ ਦੇਖੋ ਕਿੱਦਾਂ ਕੂੜੇ ਦੇ ਢੇਰ ਲਾਏ ਹੋਏ ਦੁਕਾਨਾਂ ਦੇ ਵਿੱਚ ਨੇ। ਭਾਈ ਦੱਸੋ ਆ ਕੀ ਆ?
ਇਹ ਬਿਲਕੁਲ ਹੈ ਹੀ ਗੰਦ ਖਵਾਉਣ ਦੇ ਲੋਕਾਂ ਨੂੰ, ਤੇ ਆਹ ਜੇ ਤੁਸੀਂ ਆਏ ਤੇ ਭੱਜ ਭੱਜ ਕੇ ਸਫਾਈਆਂ ਡਾਵੇ ਕਰਨ, ਕੋਈ ਉਧਰ ਨੂੰ ਆਂਦਾ।
ਤੁਹਾਡੇ ਸਾਹਮਣੇ ਟੰਗਿਆ ਸਮਾਨ ਸਾਰੇ ਨੇ।
ਬਿਲਕੁਲ ਬਿਲਕੁਲ ਬਿਲਕੁਲ, ਇਹ ਤੇ ਇਹਨਾਂ ਨੇ
ਆ ਗੰਦ, ਗੰਦ ਖਿਲਾਰੇ, ਗੰਦ, ਲੋਕਾਂ ਨੂੰ ਗੰਦ। ਆ ਹੋਰ ਵੀ ਦਿਖਾ ਦਿੰਦੇ ਤੁਹਾਨੂੰ, ਆਇਓ। ਆ ਕੂੜੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਵਾ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹਨਾਂ ਦੇ ਡਸਟਬਿਨ ਵੀ ਭਰੇ ਹੋਏ ਆ। ਇੱਥੇ ਪੂਰੀ ਤਰ੍ਹਾਂ ਇਹਨਾਂ ਨੇ ਗੰਦ ਪਾਇਆ ਹੋਇਆ ਵਾ। ਆ ਤੇਲ ਵੀ ਦੇਖੋ, ਆ ਤੇਲ ਵੀ ਨੰਗੇ ਹੀ ਪਏ ਆ ਸਾਰੇ। ਕੋਈ ਵੀ ਪ੍ਰਸ਼ਾਸਨ ਜਿਹੜਾ ਇੱਥੇ ਨਹੀਂ ਪਹੁੰਚਦਾ। ਮੈਂ ਮੀਡੀਆ ਭਰਾਵਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਇਹਨਾਂ ਦੇ ਜਿਹੜੇ ਇਦਾਂ ਦੀਆਂ ਕਰਤੂਤਾਂ ਇਹਨਾਂ ਦੇ ਦਿਖਾਈਆਂ ਜਾਣ। ਭਾਜੀ, ਕੀ ਕਹਿਣਾ ਚਾਹੁੰਦੇ? ਦੇਖੋ ਕਿੱਦਾਂ ਇਹਨਾਂ ਨੇ ਗੰਦ ਪਾਇਆ ਹੋਇਆ ਇੱਥੇ।
ਨਹੀਂ ਹੈਗਾ ਜੀ, ਹੈਗਾ, ਪੂਰਾ ਗੰਦ ਪਾਇਆ।
ਪੈਸੇ ਪੂਰੇ ਦਿੰਦੇ ਆ ਸਾਰੇ ਇੱਥੇ?
ਹਾਂ ਜੀ, ਹਾਂ।
ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕਾਂ ਨੂੰ ਜਿਹੜਾ ਲੁੱਟਿਆ ਜਾ ਰਿਹਾ, ਬਿਮਾਰ ਕੀਤਾ ਜਾ ਰਿਹਾ ਲੋਕਾਂ ਨੂੰ। ਇਹਨਾਂ ਨੇ ਹੁਣ ਸਾਡੇ ਜਾਣ ਤੋਂ ਬਾਅਦ ਫੇਰ ਚੱਕ ਲੈਣਾ ਸਮਾਨ ਸਾਰਾ ਇੱਥੋਂ। ਦੇਖੋ, ਇਹ ਗੰਦ ਨਹੀਂ ਆ? ਸਫਾਈ ਕਿਉਂ ਨਹੀਂ ਕਰਦੇ ਤੁਸੀਂ?
ਉਧਰ ਵੀ ਲਾਇਆ।
ਆ ਡਸਟਬਿਨ ਸਫਾਈ ਕਿਹਨੇ ਕਰਨੀ ਇੱਥੇ?
ਅਸੀਂ ਕਹਿੰਦੇ ਕੂੜੇ ਵਾਲੇ ਲੈ
ਉਹੀ ਤੁਸੀਂ ਡਸਟਬਿਨ ਨੂੰ ਹੱਥ। ਭਾਜੀ, ਕੀ ਕਹਿਣਾ ਚਾਹੁੰਦੇ ਆ? ਸਹੀ ਹੈ ਕਿ ਗਲਤ ਹੈ ਇਹ?
ਸੁੱਟੋ ਤੁਸੀਂ ਪਰੇ ਸੁੱਟੋ, ਬਿਲਕੁਲ ਗਲਤ ਗੱਲ ਵਾ ਤੇ ਇਹ ਤੁਸੀਂ ਕਹਿੰਦੇ ਖਿੱਚ ਕੇ ਬੰਦਿਆਂ ਨੂੰ।
ਦੱਸੋ ਬਾਬਾ ਜੀ, ਸਹੀ ਹੈ ਗਲਤ ਹੈ? ਆ ਦੇਖੋ ਮੇਰੇ ਹੱਥ,
ਇਹ ਨਹੀਂ ਬਿਮਾਰੀ ਦਾ।
ਆ ਦੇਖੋ, ਆ ਤੇਲ ਦੇਖੋ, ਆ ਨੰਗਾ ਰੱਖਿਆ ਵਾ ਤੇਲ ਇਹਨਾਂ ਨੇ। ਆ ਦੇਖੋ ਭਾਜੀ, ਕੀ ਕਹਿਣਾ ਚਾਹੁੰਦੇ?
ਬਈ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਇੱਧਰ ਦੇਖੋ, ਇਹ ਲੁੱਟ ਤੇ ਇਹਨਾਂ ਨੇ ਪੂਰੀ ਮਚਾਈ ਹੋਈ ਆ, ਪਰ ਇਹ ਹੈ ਕਿ ਜੇ ਇਹਨਾਂ ਨੇ ਲੁੱਟ ਮਚਾਈ, ਇਹਨਾਂ ਦਾ ਫਰਜ਼ ਬਣਦਾ ਵਾ, ਇਹਨਾਂ ਦਾ ਫਰਜ਼ ਬਾਈ, ਇਹਨਾਂ ਦਾ ਫਰਜ਼ ਬਣਦਾ ਵਾ ਕਿ ਅਸੀਂ ਆਪਣੀ ਸਾਫ ਸਫਾਈ ਰੱਖੀਏ। ਇਹਨਾਂ ਦਾ ਚਲਾਨ ਬਣਦਾ ਵਾ।
ਬਹੁਤ ਵਧੀਆ ਕੰਮ ਕਰਦੇ ਆ, ਬਹੁਤ ਵਧੀਆ ਕੰਮ ਕੀਤਾ ਤੁਸੀਂ ਆਹ।
ਭਾਈ ਦੇ ਨੇਕ ਕੰਮ।
ਆ ਦੇ ਇਹ ਪ੍ਰਵਾਸੀ ਭਾਈ ਆ ਆਪਣਾ। ਅੱਗੇ ਵੀ ਅਸੀਂ ਖਬਰਾਂ ਲਾਈਆਂ, ਸਾਡਾ ਕੋਈ ਮਕਸਦ ਨਹੀਂ ਹੁੰਦਾ ਕਿਸੇ ਰੋਜੀ ਰੋਟੀ ਖਰਾਬ ਕਰਨੀ, ਪਰ ਪੈਸੇ ਪੂਰੇ ਦੇ ਕੇ ਜਾਂਦੇ ਸਾਰੇ ਇਹਨਾਂ ਨੂੰ। ਤੇ ਆਹ ਦੇਖ ਸਕਦੇ ਹਾਲਾਤ ਤੁਹਾਨੂੰ ਦਿਖਾਏ ਆ। ਕੋਈ ਵੀ ਜਿਹੜਾ ਬੰਦੇ ਬਾਹਰੋਂ ਆਉਂਦੇ ਆ, ਲੱਖਾਂ ਬੰਦਾ ਇੱਥੋਂ ਜਾਂਦਾ ਡੇਲੀ ਬਾਹਰ। ਹੁਣ jalandhar ਬੱਸ ਸਟੈਂਡ ਦੇ ਕਪੂਰਥਲਾ ਵਾਲੀ ਸਾਈਡ ਆ ਚੁੱਕੇ ਆ ਅਸੀਂ, ਤੇ ਇੱਥੇ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿਸ ਤਰ੍ਹਾਂ ਦੇ ਹਾਲਾਤ ਆ। ਦੇਖੋ, ਆ ਨੰਗਾ ਹੀ ਸਮਾਨ ਜਿਹੜਾ ਇੱਥੇ ਪਿਆ ਵਾ। ਕੋਈ ਵੀ ਜਿਹੜਾ ਇਹਨਾਂ ਨੂੰ ਕੋਈ ਟੈਨਸ਼ਨ ਨਹੀਂ ਆ, ਲੋਕੀ ਗੰਦ ਖਾ ਰਹੇ ਆ ਇੱਥੇ। ਇਹਨਾਂ ਨੇ ਦੇਖੋ ਕਿਸ ਤਰ੍ਹਾਂ ਗੰਦ ਪਾਇਆ ਹੋਇਆ ਇੱਥੇ, ਕੋਈ ਵੀ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਆ। ਤੇ ਆਹ ਦੇਖੋ, ਕੋਈ ਕਿੰਨੇ ਲੋਕ ਬੈਠੇ ਇੱਥੇ, ਇਹ ਗੰਦ ਖਿਲਾਉਂਦੇ ਲੋਕਾਂ ਨੂੰ। ਨੰਗਾ ਹੀ ਸਮਾਨ ਜਿਹੜਾ ਸਾਰਾ ਰੱਖਿਆ ਹੋਇਆ। ਆ ਤੇਲ ਵੀ ਨੰਗਾ ਹੀ ਪਿਆ ਦੇਖੋ।
ਭਾਜੀ, ਲੋਕੀ ਪੈਸੇ ਪੂਰੇ ਦੇ ਕੇ ਜਾਂਦੇ ਆ?
ਜੀ।
ਘੱਟ ਕਰਦੇ ਤੁਸੀਂ 1 ਰੁਪਿਆ ਵੀ?
ਨਹੀਂ।
ਤੇ ਫੇਰ ਆਹ ਨੰਗਾ ਕਾਹਲੀ ਰੱਖਿਆ
ਉਹ ਚੁੰਨੀ ਧੋਤੀ ਹੈ ਨਾ।
ਹੈ? ਭਾਜੀ, ਤੁਹਾਡੀ ਦੁਕਾਨ, ਕੀ ਕਹਿਣਾ ਚਾਹੁੰਦੇ ਹੋ? ਨੰਗਾ ਪਿਆ ਸਾਰਾ ਤੇਲ ਵੀ ਨੰਗਾ ਹੀ ਪਿਆ ਵਾ।
ਐਸਾ ਬਣਾ ਕੇ ਤਿਆਰ ਕੀਤੇ ਆ। ਤੇਲ ਨਹੀਂ ਹੋਣੀ।
ਭਾਜੀ, ਰੋਜ਼ ਏਦਾਂ ਹੀ ਹੁੰਦਾ ਵਾ, ਮੈਂ ਡੇਲੀ ਇੱਥੇ ਹੀ ਹੁੰਦਾ।
ਸਰ, ਬਣਾ ਰਹੇ ਅਸੀਂ, ਬਣਾ ਕੇ ਅੰਦਰ ਫ੍ਰਿਜ ਤੇ ਲਾਉਂਦੇ ਹੁੰਦੇ ਆ, ਠੀਕ ਹੈ।
ਪਾਪਾ ਜੀ, ਕੀ ਕਹਿਣਾ ਚਾਹੁੰਦੇ? ਨੰਗਾ ਹੀ ਸਮਾਨ ਸਾਰਾ ਰੱਖਿਆ ਇਹਨਾਂ ਨੇ ਇੱਥੇ।
ਬਹੁਤ ਮਾੜੀ ਗੱਲ ਹੈ।
ਪੈਸੇ ਪੂਰੇ ਦਿੰਦੇ ਆਪਾਂ ਇਹਨਾਂ ਨੂੰ?
ਬਿਲਕੁਲ।
ਫੇਰ ਗੰਦ ਕਾਹਲੀ ਖਿਲਾਉਂਦੇ ਲੋਕਾਂ ਨੂੰ ਇਹ?
ਬਿਮਾਰੀ ਦਾ ਘਰ ਆ।
ਦੇਖੋ, ਆਹ ਕੂੜੇ ਦੇ ਢੇਰ ਲੱਗੇ ਹੋਏ ਦੁਕਾਨਾਂ ਦੇ ਵਿੱਚ।
ਬਿਮਾਰੀ ਦਾ
ਆ ਦੇਖੋ ਹੱਥ ਮੇਰੇ, ਨੰਗਾ ਤੇਲ, ਨੰਗੇ ਸਮੋਸੇ। ਜਦ ਪੈਸੇ ਸਾਡੇ ਤੋਂ ਪੂਰੇ ਲੈਂਦੇ ਇਹ ਤੇ ਫੇਰ ਏਦਾਂ ਕਾਹਲੀ ਕਰਦੇ ਇਹ?
ਪੈਸੇ ਪੂਰੇ ਪੈਸੇ ਪੂਰੇ।
ਫੇਰ ਕਹਿੰਦੇ ਪ੍ਰਵਾਸੀਆਂ ਦੀ ਖਬਰਾਂ ਲਾਉਂਦੇ ਆ ਇਹ।
ਗਲਤੀ ਆ ਇਹਨਾਂ ਦੀ, ਇਹ 'ਚ ਪ੍ਰਵਾਸੀ ਦੀ ਗਲਤੀ ਨਹੀਂ।
ਆ ਦੇਖ ਸਕਦੇ ਕਿਸ ਤਰ੍ਹਾਂ। ਲੈ ਚੁੰਨੀ ਲਿਆਓ ਭਾਜੀ, ਕਿੱਥੇ ਰੱਖੀ ਆ? ਭਾਈ ਸਾਹਿਬ ਕਹਿੰਦੇ ਕਿ ਚੁੰਨੀ ਉੱਤੇ ਧੋਣ ਵਾਲੀ ਆ, ਪਰ ਚੁੰਨੀ ਵੀ ਇਹਨਾਂ ਦੇ ਕੋਲ ਕੋਈ ਨਹੀਂ ਹੈਗੀ। ਆਜੋ, ਅੱਗੇ ਦਿਖਾਣੇ ਤੁਹਾਨੂੰ। ਹਾਂਜੀ, ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਣੇ ਆ ਇੱਥੇ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ jalandhar ਬੱਸ ਸਟੈਂਡ ਦੇ, ਇਹਨਾਂ ਨੇ ਜਿਹੜਾ ਗੰਦ ਪਾ ਕੇ ਰੱਖਿਆ ਹੈ ਇੱਥੇ। ਭਈਆ, ਸਾਫ ਸਫਾਈ ਪੂਰੀ ਹੈ? ਦਿਖਾਓ ਡਸਟਬਿਨ। ਆ ਦੇਖੋ, ਕੂੜੇ ਦੇ ਡਸਟਬਿਨ ਵੀ ਇੱਥੇ ਭਰੇ ਹੋਏ ਰੱਖੇ ਹੋਏ ਇਹਨਾਂ ਨੇ, ਕੋਈ ਵੀ ਜਿਹੜੀ ਸਫਾਈ ਨਹੀਂ।
ਲੈਣ ਨਹੀਂ ਆਇਆ ਨਾ ਕੋਈ?
ਹਾਂਜੀ।
ਕੋਈ ਲੈਣ ਨਹੀਂ ਆਇਆ ਹਜੇ।
ਭਾਜੀ, ਆ ਦੇਖੋ, ਆ ਤੇਲ ਦੇਖੋ, ਇੱਧਰ ਤੇਲ ਦਿਖਾਓ ਜੀ ਕਲੋਜ਼ ਕਰਕੇ। ਆ ਤੇਲ ਵੀ ਇੱਥੇ ਆ ਨੰਗਾ ਹੀ ਰੱਖਿਆ ਹੈ ਇਹਨਾਂ ਨੇ। ਭਾਜੀ, ਇਹਨੂੰ ਢੱਕਦੇ ਕਿਉਂ ਨਹੀਂ? ਇਹਨੂੰ ਢੱਕਦੇ ਕਿਉਂ ਨਹੀਂ?
ਅਭੀ ਹੁਣ ਸਮਾਨ ਬਣਾਉਣੇ
ਭਾਜੀ, ਇਹਨੂੰ ਢੱਕੋ ਤਾਂ ਸਹੀ। ਲੋਕਾਂ ਨੇ ਇੱਥੇ ਸਾਰਾ ਬਿਨਾਂ ਢੱਕੇ, ਤੁਸੀਂ ਚਲੋ ਢੱਕ ਢੱਕ ਕੇ ਰੱਖਿਆ ਹੋਇਆ, ਚਲੋ ਵਧੀਆ ਚੀਜ਼ ਆ, ਪਰ ਤੁਹਾਨੂੰ ਲੱਗਦਾ ਕਿ ਜਾਇਜ਼ ਆ ਕਿ ਨਜਾਇਜ਼ ਆ?
ਅਸੀਂ ਦੇਖੋ ਨਾ, ਅਸੀਂ ਇਹ ਦੇਖੋ ਨਾ, ਵਧੀਆ ਕੰਟੇਨਰ ਬਣਾਇਆ।
ਮੈਂ ਤੁਹਾਡੀ ਗੱਲ ਮੰਨਦਾ, ਤੁਸੀਂ ਵਧੀਆ ਕੰਮ ਕੀਤਾ।
ਹਾਂਜੀ, ਆਹ ਸਮੋਸੇ ਗਰਮ ਹੈ।
ਪਰ ਜੋ ਪਿੱਛੇ ਦੁਕਾਨਾਂ 'ਚ ਹੋ ਰਿਹਾ।
ਹਜੇ ਬਣਾ ਕੇ ਰੱਖਿਆ ਉਹਨੇ।
ਕਿਹੜੀ ਸਟੇਟ ਤੋਂ ਤੁਸੀਂ? ਪੰਜਾਬ ਤੋਂ ਹੀ ਹੋ?
ਹਾਂਜੀ, ਪੰਜਾਬ ਤੋਂ।
ਅੱਛਾ, ਤੇ ਹੋਰ ਵੀ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਪਿੱਛੇ ਵੀ ਜਿਹੜਾ ਲੋਕਾਂ ਨੂੰ ਗੰਦ ਖਿਲਾਰੇ ਇਹ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਵਧੀਆ ਬਾਈ, ਸਾਫ ਸਫਾਈ ਰੱਖਣੀ ਚਾਹੀਦੀ
ਨੰਗੇ ਵੀ ਸਮਾਨ ਪਏ ਆ, ਕੂੜੇ ਦੇ ਢੇਰ ਲੱਗੇ ਹੋਏ ਦੁਕਾਨਾਂ ਦੇ ਵਿੱਚ।
ਹਾਂਜੀ, ਇਦਾਂ ਹੀ ਆ ਬਾਈ, ਤੁਹਾਨੂੰ ਪਤਾ ਮਾਹੌਲ।
ਗਲਤ ਆ ਕਿ ਸਹੀ ਆ? ਆਪਾਂ ਪੈਸੇ ਦੇ ਕੇ ਜਾਂਦੇ ਆ ਉਹਨੂੰ ਪੂਰੇ।
ਬਿਲਕੁਲ ਬਿਲਕੁਲ ਭਾਈ, ਚੰਗੀ ਚੀਜ਼।
ਲੱਖਾਂ ਹੀ ਬੰਦਾ ਇੱਥੋਂ ਡੇਲੀ ਜਾਂਦਾ ਵਾ ਬਾਹਰ।
ਹਾਂਜੀ।
ਸਹੀ ਹੈ ਕਿ ਗਲਤ ਹੈ?
ਨਹੀਂ ਭਾਜੀ, ਸਾਫ ਚੀਜ਼ ਖਿਲਾਉਣੀ ਚਾਹੀਦੀ ਹੈ।
ਤੇ ਹੋਰ ਵੀ ਤੁਹਾਨੂੰ ਦਿਖਾਣੇ ਆ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ jalandhar ਬੱਸ ਸਟੈਂਡ ਦੇ ਦਿਖਾਏ ਆ। ਕੋਈ ਵੀ ਹੈਲਥ ਡਿਪਾਰਟਮੈਂਟ ਜਿਹੜਾ ਵਾ, ਹੈਲਥ ਡਿਪਾਰਟਮੈਂਟ ਨੇ ਸਿਰਫ ਠੇਕਾ ਲਿੱਤਾ ਵਾ ਦੀਵਾਲੀ ਤੇ ਦੁਸ਼ਹਿਰੇ ਦਾ। ਆ ਦੇਖੋ, ਪੂਰਾ ਜਿਹੜਾ ਗੰਦ ਪਿਆ ਹੋਇਆ ਵਾ, ਕੋਈ ਵੀ ਜ਼ਿੰਮੇਵਾਰ ਨਹੀਂ ਇੱਥੇ, ਕੋਈ ਵੀ ਸਫਾਈ ਨਹੀਂ ਆ। ਤੇ ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਣੇ, ਆਇਓ ਅੱਗੇ। ਭਾਜੀ, ਕੀ ਕਹਿਣਾ ਚਾਹੁੰਦੇ ਹੋ? ਇੰਨਾ ਗੰਦ ਬੱਸ ਸਟੈਂਡ ਤੇ ਪਿਆ ਹੋਇਆ।
ਭਾਜੀ, ਮੇਰੀ ਤਾਂ ਇਹੀ ਆ ਕਿ ਸਾਫ ਸਫਾਈ ਚਾਹੀਦੀ ਆ, ਜੋ ਕਿ ਆਪਣੇ ਸਾਰੇ ਤੰਦਰੁਸਤ ਰਹਿਣ, ਵਧੀਆ ਰਹਿਣ। ਜਿੱਦਾਂ ਇਹਦੇ ਬੱਸ ਸਟੈਂਡ ਦਾ ਮਾਹੌਲ ਆ, ਹਰ ਪਾਸੇ ਗੰਦਗੀ ਫੈਲੀ ਹੋਈ ਆ, ਕੋਈ ਇਦਾਂ ਦਾ ਮਾਹੌਲ ਨਹੀਂ ਗਾ ਜੇ ਇੱਥੇ ਬਸ ਸਹੀ ਕੀਤਾ ਜਾਵੇ। ਸਰਕਾਰ ਨੂੰ ਇਹੀ ਬੇਨਤੀ ਆ ਜੀ ਸਾਡੀ, ਕਿਉਂਕਿ ਇਹ ਹੈਗੀ ਆ ਪਬਲਿਕ ਪਲੇਸ, ਇਹਦੇ ਹਰੇਕ ਨੇ ਆਉਣਾ ਜਾਣਾ, ਇਹ ਬਣਾਉਣੀ ਚਾਹੀਦੀ ਸਰਕਾਰ ਨੂੰ। ਕਿਉਂ ਨਹੀਂ ਕੋਈ ਦੇਖਦਾ?
ਭਾਜੀ, ਲੱਖਾਂ ਹੀ ਬੰਦਾ ਲੰਗਾ ਹੀ ਲੱਖਾਂ ਹੀ ਬੰਦਾ ਸਫ਼ਰ ਕਰਦਾ ਡੇਲੀ ਇੱਥੇ, ਗੰਦ ਖਿਲਾਉਂਦੇ ਲੋਕੀ ਇੱਥੇ ਲੋਕਾਂ ਨੂੰ।
ਕਿੱਥੇ ਜਾਂਦੇ ਇੰਨੇ ਫੰਡ? ਨਹੀਂ, ਇੰਨੇ ਫੰਡ ਜਿਹੜੇ ਕਿੱਥੇ ਜਾਂਦੇ ਸਰਕਾਰ ਦੇ? ਉਹੀ ਤੇ ਗੰਦ ਖਲਾਉਂਦੇ ਆਹ ਦੁਕਾਨ ਕੇ ਦੇ ਵੜ ਜਾਓ, 15 20 ਬੱਚਿਆਂ ਦਾ ਰੇਟ ਵੱਧ ਲਾ ਦੇਣਾ, ਬੰਦੇ ਵਾਲੀ ਗੱਲ ਆ ਕੋਈ? ਕਰਾਓ ਮਾੜੀ ਚੈੱਕ।
ਤੇ ਪ੍ਰਵਾਸੀ ਆ ਸਾਰੇ ਇੱਥੇ ਗੰਦ ਪਾਇਆ ਜਿਨ੍ਹਾਂ ਨੇ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਗੱਲ ਹੈ ਜੀ। ਇਹਨਾਂ ਨੂੰ ਮਾੜਾ ਜਿਹਾ ਸੂਤ ਕਰੋ ਫੜ ਕੇ ਸਰਕਾਰ ਨੂੰ।
ਆਇਓ ਜੀ, ਫਿਰ ਅੱਗੇ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਹੁਣ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕਾਂ ਨੇ ਜਿਹੜਾ ਇੱਥੇ ਸਾਨੂੰ ਦੇਖ ਕੇ ਜਿਹੜਾ ਪੂਰਾ ਸਮਾਨ ਜਿਹੜਾ ਢੱਕਤਾ ਵਾ। ਪਹਿਲਾਂ ਕੋਈ ਵੀ ਜਿਹੜਾ ਇੱਥੇ ਕਵਰ ਨਹੀਂ ਸੀਗਾ।
भैया, आपकी दुकान है? आपने पहले इसको ढका नहीं था, अब ढक दिया है।
ढका था पर।
कब ढका था?
पहले।
हैं?
पहले ढका था।
ਪਹਿਲੇ ਕਾ। ਆ ਤੁਸੀਂ ਦੇਖ ਸਕਦੇ ਹੋ, ਆ ਦੇਖੋ, ਇਹ ਆਟਾ ਵੀ ਇਹਨਾਂ ਨੇ ਨੰਗਾ ਹੀ ਰੱਖਿਆ ਹੋਇਆ ਹੈ ਤੇ ਭਾਈ ਨੇ ਉਧਰ ਤੱਕ ਢੱਕਤਾ, ਪਰ ਇੱਧਰ ਦਾ ਧਿਆਨ ਪਿਆ ਨਹੀਂ ਇਹਨਾਂ ਦਾ ਪਿੱਛੇ। ਆਹ ਤੇਲ ਵੀ ਜਿਹੜਾ ਇੱਥੇ ਨੰਗਾ ਹੀ ਰੱਖਿਆ ਹੋਇਆ। ਦੇਖੋ, ਆਹ ਤੇਲ ਦਿਖਾ ਯਾਰ ਇੱਧਰ, ਆ ਕੜਛੀ ਫੜਾ।